ਜੇਕਰ ਤੁਸੀਂ ਕੋਈ ਅਹਿਮ ਕੰਮ ਮਿੱਥਿਆ ਹੋਇਆ ਹੈ ਜਾਂ ਕੋਈ ਸਰਕਾਰੀ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਤੇ ਸਫ਼ਰ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇਹ ਖਬਰ ਹੈ। ਇਹ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਭਾਰਤ ਬੰਦ ਦੇ ਦੌਰਾਨ ਸਭ ਤੋਂ ਵੱਧ ਜੋ ਮੁਸ਼ਕਿਲ ਹੋਣ ਵਾਲੀ ਹੈ ਉਹ ਆਮ ਵਸਨੀਕ ਨੂੰ ਹੋਣ ਜਾ ਰਹੀ ਹੈ। ਕੇਂਦਰ ਸਰਕਾਰ ਦੀਆਂ ਦਸ ਯੂਨੀਅਨਾਂ ਨੇ ਜਿਨ੍ਹਾਂ ਨੇ ਭਾਰਤ ਬੰਦ ਦੀ ਕਾਲ ਦਿੱਤੀ ਹੈ ਤੇ ਇਸੇ ਬੰਦ ਨੂੰ ਸਮਰਥਨ ਵੀ ਦਿੱਤਾ ਹੈ ਸੰਯੁਕਤ ਕਿਸਾਨ ਮੋਰਚਾ ਨੇ ਵੀ। ਸੰਯੁਕਤ ਕਿਸਾਨ ਮੋਰਚਾ ਦੀਆਂ ਆਪਣੀਆਂ ਮੰਗਾਂ ਨੇ, ਜਿਵੇਂ ਕਿ ਭਾਰਤ ਯੂਐਸ ਟ੍ਰੇਡ ਡੀਲ। ਇਸ ਤੋਂ ਇਲਾਵਾ ਜੋ ਕੇਂਦਰੀ ਜਥੇਬੰਦੀਆਂ ਨੇ ਉਹਨਾਂ ਦੀਆਂ ਆਪੋ ਆਪਣੀਆਂ ਮੰਗਾਂ ਨੇ। ਇੱਕ ਇੱਕ ਕਰਕੇ ਤਰਤੀਬ ਵਾਈਜ਼ ਤੁਹਾਨੂੰ ਦੱਸੀ ਕਿ ਕਿਹੜੀਆਂ ਜੋ ਜਥੇਬੰਦੀਆਂ ਨੇ ਉਹ ਜੋ ਭਾਰਤ ਬੰਦ ਦਾ ਜੋ ਹੈ ਸੱਦਾ ਦੇ ਰਹੀਆਂ ਨੇ। ਇਸ ਦੇ ਵਿੱਚ ਕੀ ਹੈ? ਇੰਟਕ, ਇਸ ਤੋਂ ਇਲਾਵਾ A I T U C ਯਾਨੀ ਕਿ ਏਟਕ, C two, H M S, A I U T U C ਤੇ T U C C ਸੇਵਾ, ਉਸ ਤੋਂ ਇਲਾਵਾ L P F, U T U C, ਇਹ ਉਸ ਤੋਂ ਇਲਾਵਾ A I C C T U, ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਇਹਨਾਂ ਦੇ ਜੋ ਮੁਲਾਜ਼ਮ ਨੇ, ਮਤਲਬ ਕਿ ਇਹ ਸਾਰੀਆਂ ਉਹ ਟ੍ਰੇਡ ਯੂਨੀਅਨਾਂ ਹੁੰਦੀਆਂ ਨੇ। ਟ੍ਰੇਡ ਯੂਨੀਅਨਾਂ ਦੇ ਨਾਲ ਜੁੜੇ ਹੋਏ ਕਰੀਬ ਕਰੀਬ ਭਾਰਤ ਦੇ ਵਿੱਚ ਪੱਚੀ ਕਰੋੜ ਮੁਲਾਜ਼ਮ ਨੇ ਜੋ ਜ਼ਿਆਦਾਤਰ ਸਰਕਾਰੀ ਸੰਸਥਾਵਾਂ ਦੇ ਵਿੱਚ ਕੰਮ ਕਰਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਰਕਾਰ ਕਿਹੜੀਆਂ ਉਹ ਗੱਲਾਂ ਨੇ ਜਿਸ ਨੂੰ ਲੈ ਕੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਚਾਰ ਪੰਜ ਮੁੱਖ ਮੁੱਖ ਗੱਲਾਂ ਨੇ ਜੋ ਅਕਸਰ ਇਸ ਤਰ੍ਹਾਂ ਦੀ ਟ੍ਰੇਡ ਯੂਨੀਅਨਾਂ ਸਮੇਂ-ਸਮੇਂ ਤੇ ਮੰਗ ਕਰਦੀਆਂ ਨੇ। ਜਨਤਕ ਖੇਤਰ ਦੇ ਵਿੱਚ ਭਰਤੀ ਸ਼ੁਰੂ ਹੋਵੇ, ਯਾਨੀ ਕਿ ਮੰਗ ਇਹ ਹੈ ਕਿ ਜਦੋਂ ਕੇਂਦਰੀ ਅਦਾਰੇ ਨੇ ਉਹਨਾਂ ਦੇ ਵਿੱਚ ਭਰਤੀਆਂ ਘਟ ਗਈਆਂ ਨੇ ਜਾਂ ਕਰੀਬ-ਕਰੀਬ ਰੁਕੀਆਂ ਹੋਈਆਂ ਨੇ, ਉਸ ਦੇ ਵਿੱਚ ਭਰਤੀ ਹੋਵੇ, ਕਿਉਂਕਿ ਅੱਗੇ ਠੇਕਾ ਮੁਲਾਜ਼ਮਾਂ ਦਾ ਦੌਰ ਸ਼ੁਰੂ ਹੋ ਗਿਆ। ਨਿੱਜੀਕਰਨ, ਆਊਟਸੋਰਸਿੰਗ ਤੇ ਠੇਕਾਕਰਨ ਤੇ ਰੋਕ ਲੱਗੇ। ਬਹੁਤ ਸਾਰੀਆਂ ਜੋ ਸਰਕਾਰੀ ਜਥੇਬੰਦੀਆਂ ਨੇ, ਸਰਕਾਰੀ ਜੋ ਅਦਾਰੇ ਨੇ, ਉਹਨਾਂ ਦੇ ਵਿੱਚ ਨਿੱਜੀਕਰਨ ਅਤੇ ਆਊਟਸੋਰਸਿੰਗ ਬਹੁਤ ਜ਼ਿਆਦਾ, ਯਾਨੀ ਕਿ ਕੱਚੇ ਮੁਲਾਜ਼ਮਾਂ ਨੂੰ ਰੱਖਣ ਦਾ ਜੋ ਹੈ ਉਹ ਦੌਰ ਜ਼ਿਆਦਾ ਸ਼ੁਰੂ ਹੋ ਗਿਆ। ਇਸੇ ਨੂੰ ਲੈ ਕੇ ਇਹ ਵੀ ਵਿਰੋਧ ਕੀਤਾ ਜਾ ਰਿਹਾ ਹੈ। ਤੇ ਲੇਬਰ ਕੋਡ, ਜੋ ਚਾਰ ਲੇਬਰ ਕੋਡ ਆਏ ਨੇ ਉਹ ਵੀ ਰੱਦ ਹੋਣ, ਜਿਸ ਦੇ ਵਿੱਚ ਮੁੱਖ ਗੱਲਾਂ ਕੀ ਨੇ ਕਿ ਕੰਮ ਕਰਨ ਦੇ ਘੰਟੇ ਵਧਾਏ ਗਏ ਨੇ, ਜੋ ਵੈਲਫੇਅਰ ਲੇਬਰ ਦਾ ਉਹ ਕਮਜ਼ੋਰ ਕੀਤਾ ਗਿਆ, ਉਸ ਤੋਂ ਇਲਾਵਾ ਲੇਬਰ ਲਾਅ ਜੋ ਹੈ ਉਹਨੂੰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਇਹਨਾਂ ਜਥੇਬੰਦੀਆਂ ਵੱਲੋਂ। ਇਸ ਕਰਕੇ ਇਹ ਚਾਰ ਲੇਬਰ ਕੋਡ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮਨਰੇਗਾ ਦੀ ਮਜ਼ਦੂਰੀ ਦਾ ਜੋ ਰੇਟ ਹੈ ਉਹ ਵਧਾਉਣ ਦੀ ਵੀ ਮੰਗ ਹੈ। ਉਸ ਤੋਂ ਇਲਾਵਾ ਜੋ ਦਿਨ ਨੇ, ਹਾਲਾਂਕਿ ਫਿਲਹਾਲ ਜੋ ਜੀ ਰਾਮ ਜੀ ਜੋ ਯੋਜਨਾ ਬਣ ਗਈ ਹੈ ਉਹਦੇ ਵਿੱਚ ਇੱਕ ਸੌ ਪੱਚੀ ਦਿਨ ਸਾਲ 'ਚ ਰੱਖਿਆ ਗਿਆ, ਪਰ ਇਸ ਨੂੰ ਵੀ ਵਧਾਉਣ ਦੀ ਮੰਗ ਕੀਤੀ ਜਾ ਰਹੀ ਹੈ। ਸਿੱਖਿਆ, ਸਿਹਤ ਅਤੇ ਰਾਸ਼ਨ ਤੇ ਜੋ ਹੈ ਉਹ ਖਰਚਾ ਵਧਾਉਣ ਦੀ ਗੱਲ ਕਹੀ ਗਈ ਹੈ, ਜੋ ਕਿ ਮੁੱਖ ਲੋੜਾਂ ਹੁੰਦੀਆਂ ਨੇ ਆਮ ਇਨਸਾਨ ਦੀਆਂ। ਤਾਂ ਜੋ ਇਹ ਟ੍ਰੇਡ ਯੂਨੀਅਨਾਂ ਨੇ ਇਹਨਾਂ ਦੀਆਂ ਚਾਰ ਪੰਜ ਜੋ ਮੋਟੇ-ਮੋਟੀਆਂ ਮੁੱਖ ਮੰਗਾਂ ਨੇ, ਇਸ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਦੀਆਂ ਲੀਹਾਂ ਤੇ ਸਨ। ਜੋ ਹੈ ਭਾਰਤ ਬੰਦ ਦਾ ਐਲਾਨ ਇਸੇ ਇਹਨਾਂ ਮੰਗਾਂ ਨੂੰ ਹੀ ਲੈ ਕੇ ਦਿੱਤਾ ਗਿਆ। ਇਸ ਤੋਂ ਬਾਅਦ ਸਵਾਲ ਪੈਦਾ ਹੁੰਦਾ ਹੈ ਕਿ ਆਮ ਇਨਸਾਨ ਜਿਸ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਬਾਰਾਂ ਫਰਵਰੀ ਨੂੰ ਇਸ ਹੜਤਾਲ ਦੇ ਦੌਰਾਨ ਕੀ ਬੰਦ ਰਹੇਗਾ, ਕੀ ਖੁੱਲ੍ਹਾ ਰਹੇਗਾ। ਤਾਂ ਸਭ ਤੋਂ ਅਹਿਮ ਜੋ ਗੱਲ ਤੁਹਾਨੂੰ ਦੱਸੀ ਕੀ ਬੰਦ ਰਹਿਣ ਵਾਲਾ ਹੈ, ਜਿਸ ਦੇ ਹਿਸਾਬ ਨਾਲ ਤੁਹਾਡਾ ਪੂਰਾ ਦਿਨ ਲੰਘੇਗਾ, ਉਸ ਦੇ ਮੁਤਾਬਕ ਅਸੀਂ ਤੁਹਾਨੂੰ ਦੱਸੀਏ ਕਿ ਆਖਿਰਕਾਰ ਕੀ ਕੀ ਬੰਦ ਰਹੇਗਾ। ਕੀ ਬੰਦ ਰਹੇਗਾ ਉਸ ਨੂੰ ਬੜੇ ਧਿਆਨ ਨਾਲ ਸੁਣਨ ਦੀ ਲੋੜ ਹੈ। ਪੂਰੇ ਭਾਰਤ ਦੀ ਅਸੀਂ ਗੱਲ ਕਰ ਰਹੇ ਹਾਂ। ਪੱਚੀ ਕਰੋੜ ਜੋ ਨੇ ਉਹ ਮੁਲਾਜ਼ਮ ਸੜਕਾਂ ਤੇ ਉਤਰਨ ਦੀ ਉਮੀਦ ਲਗਾਈ ਜਾ ਰਹੀ ਹੈ। ਵੱਡੇ ਸ਼ਹਿਰ ਜਿੱਥੇ ਜ਼ਿਆਦਾ ਦਬਦਬਾ ਰਹੇਗਾ, ਉਹਨਾਂ ਸ਼ਹਿਰਾਂ ਦੇ ਵਿੱਚ ਜੋ ਹੈ ਉਹ ਉਹਨਾਂ ਸ਼ਹਿਰਾਂ ਦੇ ਨੂੰ ਦੇ ਬਾਜ਼ਾਰ ਜੋ ਨੇ ਉਹ ਬੰਦ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਕਈ ਸ਼ਹਿਰਾਂ ਦੇ ਵਿੱਚ ਸਰਕਾਰੀ ਬੈਂਕ, ਹਾਲਾਂਕਿ ਇਹ ਉਮੀਦ ਲਗਾਈ ਜਾ ਰਹੀ ਕਿ ਸਰਕਾਰੀ ਬੈਂਕ ਕਰੀਬ-ਕਰੀਬ ਬੰਦ ਰਹਿਣਗੇ, ਕਿਉਂਕਿ ਇਹ ਟ੍ਰੇਡ ਯੂਨੀਅਨਾਂ ਸਿੱਧੇ ਤੌਰ ਤੇ ਇਸ ਤਰ੍ਹਾਂ ਦੇ ਅਦਾਰਿਆਂ ਦੇ ਨਾਲ ਜੁੜੀਆਂ ਹੁੰਦੀਆਂ ਨੇ। ਇਸ ਕਰਕੇ ਜੇਕਰ ਕੋਈ ਸਰਕਾਰੀ ਬੈਂਕ ਦੇ ਵਿੱਚ ਕੰਮ ਹੈ ਤਾਂ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਾਮ ਕਾਰਨ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ, ਕਿਉਂਕਿ ਪੱਚੀ ਕਰੋੜ ਮੁਲਾਜ਼ਮ ਜੋ ਹੈ ਹੜਤਾਲ ਤੇ ਰਹਿਣਗੇ। ਇਸ ਕਰਕੇ ਗਰਾਊਂਡ ਦੇ ਉੱਪਰ ਜੋ ਹੈ ਉਹ ਸਥਿਤੀ ਕੁਝ ਅਲੱਗ ਹੋ ਸਕਦੀ ਹੈ, ਇਸ ਕਰਕੇ ਜਾਮ ਵੀ ਹੋ ਸਕਦਾ ਹੈ। ਇਸ ਕਰਕੇ ਜੇਕਰ ਤੁਸੀਂ ਕੋਈ ਜ਼ਰੂਰੀ ਯਾਤਰਾ ਕਰਨੀ ਹੈ ਤਾਂ ਤੁਹਾਡੇ ਲਈ ਮੁਸ਼ਕਲ ਆ ਸਕਦੀ ਹੈ, ਇਸ ਕਰਕੇ ਐਡਵਾਂਸ ਦੇ ਵਿੱਚ ਹੀ ਸੋਚ ਕੇ ਚੱਲੋ। ਕਈ ਥਾਵਾਂ ਤੇ ਬੱਸਾਂ ਵੀ ਬੰਦ ਰਹਿ ਸਕਦੀਆਂ ਨੇ, ਇਸ ਕਰਕੇ ਜੇ ਬੱਸਾਂ ਬੰਦ ਰਹਿਣਗੀਆਂ ਤਾਂ ਇਹ ਸਮਝੋ ਕਿ ਕਰੀਬ-ਕਰੀਬ ਤੁਹਾਡੇ ਕੋਈ ਵੀ ਜ਼ਰੂਰੀ ਕੰਮ ਜਾਂ ਕੋਈ ਤੁਸੀਂ ਕੋਈ ਯਾਤਰਾ ਕਰਨੀ ਹੈ ਤਾਂ ਉਸ ਤੇ ਅਸਰ ਪੈ ਸਕਦਾ ਹੈ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਦੀ ਵੀ ਹੜਤਾਲ ਹੈ, ਜੋ ਜਿਸ ਦੇ ਵਿੱਚ ਪੀਆਰਟੀਸੀ ਵੀ ਆਉਂਦੀ ਹੈ, ਪਨਬਸ ਵੀ ਆਉਂਦੀ ਹੈ। ਇਹਨਾਂ ਦੀ ਮੰਗ ਹੈ ਕਿ ਜੋ ਕੱਚੇ ਮੁਲਾਜ਼ਮ ਦੀਆਂ ਵੈਲਫੇਅਰ ਨੇ, ਤਨਖਾਹਾਂ ਨੇ ਜਾਂ ਇਹਨਾਂ ਦੇ ਜੋ ਫੰਡ ਨੇ ਉਹ ਸਹੀ ਸਮੇਂ ਤੇ ਪੂਰੇ ਨਹੀਂ ਹੋ ਰਹੇ, ਇਸ ਕਰਕੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੋਈ ਹੈ। ਕੱਚੇ ਮੁਲਾਜ਼ਮਾਂ ਦੀ ਹੜਤਾਲ ਕਾਰਨ ਪੰਜਾਬ ਦੇ ਵਿੱਚ ਤਾਂ ਕੱਲ੍ਹ ਜੋ ਹੈ ਆਵਾਜਾਈ ਪ੍ਰਭਾਵਿਤ ਰਹਿਣ ਵਾਲੀ ਹੈ। ਕਈ ਸੂਬਿਆਂ ਦੇ ਵਿੱਚ ਜਿਵੇਂ ਕੇਰਲ ਤੇ ਕਰਨਾਟਕ ਵਿੱਚ ਸਕੂਲ ਕਾਲਜ ਵੀ ਬੰਦ ਰਹਿਣਗੇ। ਤੁਹਾਡੇ ਮਨ 'ਚ ਸਵਾਲ ਆ ਰਿਹਾ ਹੋਣਾ ਕਿ ਸਕੂਲ ਖੁੱਲ੍ਹੇ ਰਹਿਣਗੇ ਜਾਂ ਬੰਦ ਰਹਿਣਗੇ, ਪਰ ਕੇਰਲ ਤੇ ਕਰਨਾਟਕ ਸਣੇ ਹੋਰ ਕਈ ਸੂਬੇ ਨੇ ਜਿੱਥੇ ਸਕੂਲ ਕਾਲਜ ਬੰਦ ਕਰਨ ਦੀ ਕਾਲ ਦਿੱਤੀ ਗਈ ਹੈ। ਤਾਂ ਇਹ ਵੀ ਹੋ ਸਕਦਾ ਹੈ ਕਿ ਸਕੂਲ ਕਾਲਜ ਜਦੋਂ ਟ੍ਰੇਡ ਯੂਨੀਅਨ ਦਾ ਅਸਰ ਜਿੱਥੇ ਜ਼ਿਆਦਾ ਰਹੇਗਾ ਉੱਥੇ ਸਕੂਲ ਕਾਲਜ ਵੀ ਬੰਦ ਰਹਿਣਗੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਬੰਦ ਕੀ ਰਹੇਗਾ, ਅਸੀਂ ਤੁਹਾਨੂੰ ਦੱਸਤਾ। ਹੁਣ ਖੁੱਲ੍ਹਿਆ ਕੀ ਰਹੇਗਾ ਉਸ ਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਖੁੱਲ੍ਹਿਆ ਕੀ ਰਹੇਗਾ। ਖੁੱਲ੍ਹੇ ਰਹਿਣ ਦੇ ਵਿੱਚ ਕੀ ਕੁਝ ਆਏਗਾ ਤੁਹਾਨੂੰ ਦੱਸ ਦਈਏ ਕਿ ਹਸਪਤਾਲ ਤੇ ਮੈਡੀਕਲ ਸੇਵਾਵਾਂ ਜੋ ਬੇਹੱਦ ਜ਼ਰੂਰੀ ਨੇ ਉਹ ਆਮ ਵਾਂਗ ਖੁੱਲ੍ਹੀਆਂ ਰਹਿਣਗੀਆਂ ਤਾਂ ਕਿ ਜੋ ਮਰੀਜ਼ ਨੇ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਨਿੱਜੀ ਦਫ਼ਤਰ, ਪ੍ਰਾਈਵੇਟ ਕੰਪਨੀਆਂ ਖੁੱਲ੍ਹੀਆਂ ਰਹਿਣਗੀਆਂ, ਕੱਲ੍ਹ ਉਹਨਾਂ ਨੂੰ ਛੁੱਟੀ ਨਹੀਂ ਹੈ। ਜੇਕਰ ਕੋਈ ਸਮਝ ਰਿਹਾ ਕਿ ਕੱਲ੍ਹ ਸਾਨੂੰ ਵੀ ਛੁੱਟੀ ਹੋਏਗੀ ਜੋ ਪ੍ਰਾਈਵੇਟ ਨੌਕਰੀ ਕਰਦਾ ਤਾਂ ਅਜਿਹਾ ਨਹੀਂ ਹੈ। ਏਅਰਪੋਰਟ, ਏਟੀਐਮ ਇਹ ਖੁੱਲ੍ਹੇ ਰਹਿਣਗੇ, ਫਲਾਈਟਾਂ ਚੱਲ ਰਹੀਆਂ ਹੋਣਗੀਆਂ, ਰੇਲਵੇ ਵੀ ਚੱਲ ਰਹੀ ਹੋਏਗੀ। ਹੁਣ ਤੱਕ ਦੀ ਜਾਣਕਾਰੀ ਮੁਤਾਬਕ ਇਹ ਹੈ ਕਿ ਰੇਲਵੇ ਤੇ ਅਸਰ ਨਹੀਂ ਹੈ, ਪਰ ਇਹ ਹੋ ਸਕਦਾ ਹੈ ਕਿ ਸਲੋ ਹੋ ਸਕਦਾ ਕਿਉਂਕਿ ਉਸ ਦੇ ਦਬਾਅ ਵੀ ਵੱਧ ਸਕਦਾ ਹੈ। ਜੇਕਰ ਬੱਸਾਂ ਬੰਦ ਰਹਿ ਸਕਦੀਆਂ ਨੇ ਤਾਂ ਸਾਰਾ ਦਬਾਅ ਰੇਲਵੇ ਤੇ ਜਾਏਗਾ, ਤਾਂ ਉਸ ਦੀ ਜੋ ਆਵਾਜਾਈ ਉਹ ਪ੍ਰਭਾਵਿਤ ਹੋ ਸਕਦੀ, ਇਸ ਤਰ੍ਹਾਂ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤੇ ਹੋਰ ਜ਼ਰੂਰਤ ਦੀਆਂ ਜੋ ਵਸਤਾਂ ਨੇ ਉਹ ਖੁੱਲ੍ਹੀਆਂ ਰਹਿਣਗੀਆਂ, ਜਿਸ ਕਰਕੇ ਆਮ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਪੰਜਾਬ ਦੇ ਐਂਗਲ ਤੋਂ ਗੱਲ ਕਰੀਏ ਤਾਂ ਪੰਜਾਬ ਦੇ ਐਂਗਲ ਤੋਂ ਇਸ ਕਰਕੇ ਵੀ ਰਹਿਣ ਵਾਲਾ ਹੈ ਅਹਿਮ ਦਿਨ, ਕਿਉਂਕਿ ਸੰਯੁਕਤ ਕਿਸਾਨ ਮੋਰਚਾ India U S trade deal ਜੋ ਕਿ ਹਜੇ ਮਾਰਚ ਮਹੀਨੇ ਦੇ ਵਿੱਚ ਸਾਈਨ ਹੋਣੀ ਹੈ, ਪਰ ਉਸ ਦੇ ਜੋ ਤਤਕਰਾ ਹੈ ਉਹ ਸਾਹਮਣੇ ਆ ਗਿਆ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਨੇ BharatBandh ਦੀ ਕਾਲ ਵੀ ਦਿੱਤੀ ਹੋਈ ਹੈ। ਇਸ ਤੋਂ ਇਲਾਵਾ ਜੋ ਟ੍ਰੇਡ ਯੂਨੀਅਨਾਂ ਨੇ ਉਹਨਾਂ ਨੂੰ ਸਪੋਰਟ ਵੀ ਕਰ ਰਹੀ ਹੈ।
ਪੰਜਾਬ ਦੇ ਵਿੱਚ ਜੋ ਕੱਚੇ ਮੁਲਾਜ਼ਮ ਨੇ ਰੋਡਵੇਜ਼ ਦੇ ਵਿੱਚ, ਉਹਨਾਂ ਨੇ ਪਹਿਲਾਂ ਤੋਂ ਹੀ ਕਾਲ ਦਿੱਤੀ ਹੋਈ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਇਸ ਕਰਕੇ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਅਸਰ ਰਹਿਣ ਵਾਲਾ ਹੈ ਭਾਰਤ ਬੰਦ ਦਾ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ ਬਾਰਾਂ ਫਰਵਰੀ ਦਾ ਦਿਨ, ਯਾਨੀ ਹੜਤਾਲ ਵਾਲੇ ਦਿਨ, ਤੁਹਾਨੂੰ ਆਪਣਾ ਕੋਈ ਵੀ ਜ਼ਰੂਰੀ ਕੰਮ ਬੜੇ ਧਿਆਨ ਨਾਲ ਕਰਨਾ ਹੈ, ਐਕਸਟਰਾ ਟਾਈਮ ਲੈ ਕੇ ਚੱਲਣਾ ਹੈ। ਜੇਕਰ ਤੁਹਾਨੂੰ ਲੱਗ ਰਿਹਾ ਕਿ ਕਿਸੇ ਸਮੇਂ ਦੇ ਵਿੱਚ ਚਾਰ ਘੰਟੇ, ਪੰਜ ਘੰਟੇ ਲੱਗਣਗੇ, ਤਾਂ ਹੋ ਸਕਦਾ ਕਿ ਉਹ ਸਮਾਂ ਦੁੱਗਣਾ ਵੀ ਹੋ ਸਕਦਾ ਹੈ।